ਜ਼ਿਆਦਾ ਅ, ਨਖਰੇ ਕਿਹਦੇ ਘਰਦਿਆਂ ਨੇ ਵਿਖਾਏ?
ਦੋਨਾਂ ਦੇ ਨੇ ਬਰਾਬਰ ਹੀ
ਦੋਨੋਂ?
ਦੋਨਾਂ ਦੇ ਬਰਾਬਰ ਹੀ।
ਕੀਤੇ।
ਅੱਛਾ।
ਹਾਂ, ਐਕਚੁਅਲੀ ਸਾਨੂੰ ਮੈਨੂੰ ਸੀਗਾ ਕਿ ਸਾਨੂੰ ਇਹ ਸੀਗਾ ਕਿ ਪਹਿਲਾਂ ਮੁੰਡੇ ਵਾਲੇ ਦੇ ਘਰ ਦੇ ਬੋਲਣਾ ਤੇ ਫਿਰ ਹੀ ਕੁੜੀ ਵਾਲੇ ਦੇ ਘਰੇ ਗੱਲ ਹੋਣੀ ਚਾਹੀਦੀ ਹੈ ਨਾ।
ਹਾਂ।
ਸੋ ਅਸੀਂ ਪਹਿਲਾਂ ਇਹਨਾਂ ਨੂੰ ਟਾਈਮ ਦਿੱਤਾ ਵੀ ਪਹਿਲਾਂ ਤੁਸੀਂ ਆਪਣੇ ਮਨਾ ਲਓ।
ਹੂੰ।
ਸੋ ਇਹਨਾਂ ਦੇ ਘਰਦਿਆਂ ਨੇ ਵੀ ਇੱਕ ਸਾਲ ਤੇ ਪੂਰਾ ਲੱਗ ਹੀ ਗਿਆ, ਲੈ ਲਿਆ।
ਆ ਸਾਲ ਦੇ ਲਗਭਗ ਉਹਨਾਂ ਨੇ ਲੈ ਲਿਆ ਟਾਈਮ।
ਤੇ
ਅੱਛਾ।
ਉਹ ਜਿੰਨੇ ਵੀ ਨਾ ਸਾਰੇ
ਉਸ ਤੋਂ ਬਾਅਦ
ਹੂੰ।
ਅਲੱਗ ਪਾਰਟੀ 'ਚ ਸੀਗੇ, ਸਾਰੇ ਇਕੱਠੇ ਇੱਕੋ ਵੀ ਨਹੀਂ ਹੋਣਾ, ਮੈਂ ਇਕੱਲਾ ਹੈਗਾ ਵੀ ਹੋਣਾ।
ਹੂੰ, ਹੂੰ, ਹੂੰ। <laughs>
ਫਿਰ ਨਾ ਇੱਕ ਇੱਕ ਬੰਦਾ ਮੇਰੇ ਕੋਲ ਆਉਂਦਾ ਸੀਗਾ, ਮਤਲਬ ਮੈਂ ਇੱਕ ਇੱਕ ਬੰਦੇ ਨਾਲ ਟੂ the point ਗੱਲ ਕਰਨੀ ਵੀ ਤੁਹਾਨੂੰ ਪ੍ਰੋਬਲਮ ਕੀ ਹੈ।
ਗੱਲ ਕੀਤੀ।
ਉਹਨਾਂ ਨੇ ਆਪਣੇ ਦੱਸਣੇ ਵੀ ਆਹ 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 ਆਹ, ਤੇ ਮੈਂ ਉਹਨਾਂ ਨੂੰ ਪੂਰੀ ਤਸੱਲੀ ਉਹਨਾਂ ਦੀ ਜਦੋਂ ਕਰਾ ਦੇਣੀ ਨਾ, ਫਿਰ ਉਹਨੇ ਕਹਿਣਾ ਚੱਲ ਯਾਰ ਠੀਕ ਹੈ।
ਹੂੰ, ਹੂੰ, ਹੂੰ। ਫਿਰ ਉਹ ਤੁਹਾਡੇ ਵਾਲੇ ਪਾਸੇ। <chuckles>
ਹੈਂ, ਇੱਕ ਦੋ ਤਿੰਨ ਸਾਰੇ ਬੰਦੇ ਮੇਰੇ ਵੱਲ ਦੇ ਹੋ ਗਏ। ਜਦੋਂ ਹੋ ਗਏ ਤਾਂ ਕਹਿੰਦੇ ਚੱਲ ਫਿਰ ਕਰ ਗੱਲ ਅੱਗੇ, ਗੱਲ ਅੱਗੇ ਮੰਨਣ ਨਾ।
ਅੱਛਾ। ਅੱਛਾ।
ਹੈਂ, ਹੁਣ ਮੈਂ ਹੋਰ ਉਹ
ਅੱਛਾ, ਫਿਰ ਇੱਧਰ ਹੋ ਗਏ। ਹਾਂ,
ਹਾਂ, ਫਿਰ ਮੈਂ ਘਰੇ
ਹੁਣ
ਕੀ ਕੀ
ਗੱਲ ਕੀਤੀ ਹਨਾ, ਤੇ ਫਿਰ
ਹੁਣ ਸਭ ਤੋਂ ਵੱਡਾ ਪੰਗਾ ਇਹ ਸੀ ਵੀ ਜੇ ਮੇਰੇ ਘਰ ਇਹ ਪਤਾ ਲੱਗ ਜਾਂਦਾ ਵੀ ਕੁੜੀ ਵਾਲੇ ਵੀ ਅੱਗੋਂ ਨਾ ਨੁੱਕਰ ਕਰਦੇ ਆ,
ਹੂੰ।
ਫਿਰ
ਹਾਂ।
ਫਿਰ ਉਹਨਾਂ ਕਹਿਣਾ ਸੀ ਤੂੰ ਦਫਾ ਕਰ, ਅਸੀਂ ਨਹੀਂ ਕਰਦੇ। ਹੈਂ, ਹਨਾ, ਉਹਨਾਂ ਨੇ ਵੀ ਈਗੋ ਤੇ ਲੈ ਜਾਣੀ ਸੀ ਗੱਲ।
ਆਈ ਨਹੀਂ ਕਰਦੇ ਉਹਨਾਂ ਦੀ ਆਕੜ ਤੇ ਵੀ ਤੇ ਹਨਾ ਘਰਦਿਆਂ ਦੀ ਈਗੋ ਕਲੈਸ਼ ਨਾ ਹੋ ਜਾਏ ਕਿਤੇ।
ਹਾਂ।
ਤੇ ਉਹ ਮੈਂ ਫਿਰ ਨਾ ਉਹਨਾਂ ਨੂੰ ਆਖਾਂ, ਮੈਂ ਕਿਹਾ ਹਜੇ ਉਹਨੇ ਅੱਗੇ ਗੱਲ ਹੀ ਨਹੀਂ ਕੀਤੀ, ਉਹਦੇ ਘਰੇ ਨਾ ਡੈਥ ਹੋ ਗਈ ਕਿਸੇ, ਹੈਂ, ਕਦੀ ਦਾਦੀ ਪੂਰੀ ਹੋ ਗਈ, ਕਦੀ ਕੋਈ ਰਿਸ਼ਤੇਦਾਰ ਹੋ ਕਦੀ ਭੋ ਹੈਂ, ਆਹੋ, ਮੈਂ ਸਗਨਾਂ ਦੀ ਗੱਲ ਨਹੀਂ ਇੰਨਾ ਚਿਰ ਕਰੀਦੀ ਐ ਹੁੰਦਾ, ਉਹਨੇ ਚਿਰ ਕੋਸ਼ਿਸ਼ ਕਰ ਰਹੀ ਸੀ ਪੂਰੀ।
ਕਦੇ ਦਾਦੀ ਪੂਰੀ ਹੋ ਕਦੀ ਕਦੀ ਉਹਨਾਂ ਦਾ ਭੋਗ ਗਿਆ, ਕਦੀ ਛੇ ਮਹੀਨੇ ਗੱਲ ਨਹੀਂ ਕਰੀਦੀ ਕਦੀ। ਓ ਅੱਛਾ।